ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ 15 ਗੁਰ ਪੁਰੈ ਕੀਤੀ ਪੂਰੀ ਪ੍ਰਭ ਰਵ ਰਹਿਆ ਪਰ ਪੂਰੀ ਖੇਵ ਕੁਸਰ ਪਿਆ ਇਸ ਨਾਨਕ ਪਾਰ ਬ੍ਰਹਮ ਬਿਟਹੁ ਕੁਰਬਾਨਾ ਗੁਰ ਕੇ ਚਰਨ ਕਬਲ ਰਿੱਧ ਧਾਰੇ ਏ ਬੇਗਨ ਨਾ ਲਾਗੇ ਤਿਲ ਕਾ ਕੋਈ ਕਰਜ ਸਗਲ ਸਵਾਰੇ ਰਹਾ ਮਿਲ ਸਾਧੂ ਦੁਰਮਤ ਖੋਏ ਪਤਿਤ ਪੁਨੀਤ ਸਭ ਹੋਏ ਰਾਮਦਾਸ ਸਰੋਵਰ ਨਾਤੇ ਸਭ ਲਾਤੇ ਪਾਪ ਕਮਾਤੇ ਗੁਨ ਗੋਬਿੰਦ ਨਿਤ ਗਾਇਐ ਸਾਧ ਸੰਗ ਮਿਲਤ ਆਇਐ ਮਨ ਬਾਚਤ ਫਲ ਪਾਏ ਗੁਰਪੂਰਾ ਹਿਰਦੈ ਧਾਇਐ ਗੁਰ ਗੋਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਆਪ ਰਬ ਆਪਣਾ ਬਿਰਦ ਰਖਾਇਆ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ 5 ਗੁਰ ਪੂਰੈ ਕੀਤੀ ਪੂਰੀ ਪ੍ਰਭ ਰਵ ਰਹਿਆ ਪਰ ਪੂਰੀ ਖੇਮ ਕੁਸਲ ਪਿਆ ਇਸ ਨਾਨਕ ਪਾਰ ਬ੍ਰਹਮ ਬਿਟਹੁ ਕੁਰਬਾਨਾ ਗੁਰ ਕੇ ਚਰਨ ਕਬਲ ਰਿਤ ਧਾਰੇ ਏ ਬੇਗਨ ਨਾ ਲਾਗੈ ਤਿਲ ਕਾ ਕੋਈ ਕਰਜ ਸਗਲ ਸਵਾਰੇ ਰਹਾ ਮਿਲ ਸਾਧੂ ਦੁਰਮਤ ਖੋਏ ਪਤਿਤ ਪੁਨੀਤ ਸਭ ਹੋਏ RAM DAS ਸਰੋਵਰ ਨਾਤੇ ਸਭ ਲਾਤੇ ਪਾਪ ਕਮਾਤੇ ਗੋਨ ਗੋਬਿੰਦ ਨਿਤ ਗਾਇਐ ਸਾਧ ਸੰਗ ਮਿਲਤ ਆਇਐ ਮਨ ਬਾਚਤ ਫਲ ਪਾਏ ਗੁਰ ਪੂਰਾ ਹਿਰਦੈ ਧਾਇ ਗੁਰ ਗੋਪਾਲ ਅਨੰਦਾ ਜਪ ਜਪ ਜੀਵੈ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਆਪ ਪ੍ਰਭ ਆਪਣਾ ਬਿਰਦ ਰਖਾਇਆ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ 5 ਗੁਰ ਪੁਰੇ ਕੀਤੀ ਪੂਰੀ ਪ੍ਰਭ ਰਵ ਰਹਿਆ ਪਰ ਪੂਰੀ ਖੇਮ ਕੁਸ਼ਲ ਪਿਆ ਇਸ਼ਨਾਨਾ ਪਾਰ ਬ੍ਰਹਮ ਵਿਟਹੋ ਕੁਰਬਾਨਾ ਗੁਰ ਕੇ ਚਰਨ ਕਬਲ ਰਿਦ ਧਾਰੇ ਬੇਗਨ ਨਾ ਲਾਗੇ ਤਿਲ ਕਾ ਕੋਈ ਕਾਰਜ ਸਗਲ ਸਵਾਰੇ ਰਹਾ ਮਿਲ ਸਾਧੂ ਦੁਰਮਤ ਖੁਏ ਪਤਿਤ ਪੁਨੀਤ ਸਭ ਹੋਏ RAM DAS ਸਰੋਵਰ ਨਾਤੇ ਸਭ ਲਾਤੇ ਪਾਪ ਕਮਾਤੇ ਗੁਣ ਗੋਬਿੰਦ ਨਿਤ ਗਾਇਐ ਸਾਧ ਸੰਗ ਮਿਲ ਤਈਐ ਮਨ ਬਾਚਤ ਫਲ ਪਾਏ ਗੁਰ ਪੂਰਾ ਹਿਰਦੈ ਧਿਆਏ ਗੁਰ ਗੋਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਆਪ ਪ੍ਰਭ ਆਪਣਾ ਬਿਰਦ ਰਖਾਇਆ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ 5 ਗੁਰ ਪੁਰੈ ਕੀਤੀ ਪੂਰੀ ਪ੍ਰਭ ਰਵ ਰਹਿਆ ਪਰ ਪੂਰੀ ਖੇਵ ਕੁਸਰ ਪਿਆ ਇਸ ਲਾਲਾ ਬਰਹਮ ਬਿਟਹੋ ਕੁਰਬਾਨਾ ਗੁਰ ਕੇ ਚਰਨ ਕਬਲ ਰਿੱਧ ਧਾਰੇ ਏ ਬੇਗਨ ਨਾ ਲਾਗੇ ਤਿਲਕਾ ਕੋਈ ਕਰਜ ਸਗਲ ਸਵਾਰੇ ਰਹਾ ਮਿਲ ਸਾਧੂ ਦੁਰਮਤ ਖੋਏ ਅਤਿਤ ਪੁਨੀਤ ਸਭ ਹੋਏ RAM DAS ਸਰੋਵਰ ਨਾਤੇ ਸਭ ਲਾਤੇ ਪਾਪ ਕਮਾਤੇ ਗੁਨ ਗੋਬਿੰਦ ਨਿਤ ਗਾਇਐ ਸਾਧ ਸੰਗ ਮਿਲਤ ਆਇਐ ਮਨ ਬਾਚਤ ਫਲ ਪਾਏ ਗੁਰਪੂਰਾ ਹਰਦੈ ਧਿਆਇ ਗੁਰ ਗੋਪਾਲ ਅਨੰਦਾ ਜਪ ਜਪ ਜੀਵੈ ਪਰਮਾਨੰਦਾ ਜਨ ਨਾਨਕ ਨਾਮ ਧਿਆਇ ਆਪ ਰਬ ਆਪਣਾ ਬਿਰਦ ਰਖਾਇਆ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ 15 ਗੁਰ ਪੁਰੈ ਕੀਤੀ ਪੂਰੀ ਪ੍ਰਭ ਰਵ ਰਹਿਆ ਪਰ ਪੂਰੀ ਖੇਵ ਕੁਸਲ ਪਿਆ ਇਸ ਲਾਲਾ ਪਾਰ ਬ੍ਰਹਮ ਬਿਟਹੁ ਕੁਰਬਾਨਾ ਗੁਰ ਕੇ ਚਰਨ ਕਬਲ ਰਿਦ ਧਾਰੇ ਏ ਬੇਗਨ ਨਾ ਲਾਗੇ ਤਿਲ ਕਾ ਕੋਈ ਕਰਜ ਸਗਲ ਸਵਾਰੇ ਰਹਾ ਮਿਲ ਸਾਧੂ ਦੁਰਮਤ ਖੋਏ ਪਤਿਤ ਪੁਨੀਤ ਸਭ ਹੋਏ ਰਾਮਦਾਸ ਸਰੋਵਰ ਨਾਤੇ ਸਭ ਲਾਤੇ ਪਾਪ ਕਮਾਤੇ ਗੁਨ ਗੋਬਿੰਦ ਨਿਤ ਗਾਇਐ ਸਾਧ ਸੰਗ ਮਿਲਤ ਆਇਐ ਮਨ ਬਾਚਤ ਫਲ ਪਾਏ ਗੁਰ ਪੂਰਾ ਹਰਦੈ ਧਿਆਏ ਗੁਰ ਗੋਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਆਪ ਪ੍ਰਭ ਆਪਣਾ ਬਿਰਦ ਰਖਾਇਆ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ 15 ਗੁਰ ਪੂਰੈ ਕੀਤੀ ਪੂਰੀ ਪ੍ਰਭ ਰਵ ਰਹਿਆ ਪਰ ਪੂਰੀ ਖੇਵ ਕੁਸਲ ਪਿਆ ਇਸ ਨਾਨਕ ਪਾਰ ਬ੍ਰਹਮ ਬਿਟਹੁ ਕੁਰਬਾਨ ਗੁਰ ਕੇ ਚਰਨ ਕਬਲ ਰਿਤ ਧਾਰੇ ਏ ਬੇਗਲ ਨਾ ਲਾਗੈ ਤਿਲ ਕਾ ਕੋਈ ਕਾਰਜ ਸਗਲ ਸਵਾਰੇ ਰਹਾ ਮਿਲ ਸਾਧੂ ਦੁਰਮਤ ਖੋਏ ਪਤਿਤ ਪੁਨੀਤ ਸਭ ਹੋਏ ਰਾਮਦਾਸ ਸਰੋਵਰ ਨਾਤੇ ਸਭ ਲਾਤੇ ਪਾਪ ਕਮਾਤੇ ਗੋਨ ਗੋਬਿੰਦ ਨਿਤ ਗਾਇਐ ਸਾਧ ਸੰਗ ਮਿਲਤ ਆਇਐ ਮਨ ਬਾਚਤ ਫਲ ਪਾਏ ਗੁਰ ਪੂਰਾ ਹਿਰਦੈ ਧਾਇ ਗੁਰ ਗੋਪਾਲ ਅਨੰਦਾ ਜਪ ਜਪ ਜੀਵੈ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਆਪ ਪ੍ਰਭ ਆਪਣਾ ਬਿਰਦ ਰਖਾਇਆ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੁਰਠ ਮਹਲਾ 5 ਗੁਰ ਪੁਰੈ ਕੀਤੀ ਪੂਰੀ ਪ੍ਰਭ ਰਵ ਰਹਿਆ ਪਰ ਪੂਰੀ ਖੇਮ ਕੁਸ਼ਲ ਪਿਆ ਇਸ਼ਨਾਨਾ ਪਾਰ ਬ੍ਰਹਮ ਵਿਟ ਹੋ ਕੁਰਬਾਨਾ ਗੁਰ ਕੇ ਚਰਨ ਕਬਲ ਰਿਦ ਧਾਰੇ ਬੇਗਨ ਨਾ ਲਾਗੇ ਤਿਲ ਕਾ ਕੋਈ ਕਾਰਜ ਸਗਲ ਸਵਾਰੇ ਰਹਾ ਮਿਲ ਸਾਧੂ ਦੁਰਮਤ ਖੁਏ ਪਤਿਤ ਪੁਨੀਤ ਸਭ ਹੋਏ RAM DAS ਸਰੋਵਰ ਨਾਤੇ ਸਭ ਲਾਤੇ ਪਾਪ ਕਮਾਤੇ ਗੁਨ ਗੋਬਿੰਦ ਨਿਤ ਗਾਇਐ ਸਾਧ ਸੰਗ ਮਿਲ ਤਈਐ ਮਨ ਬਾਚਤ ਫਲ ਪਾਏ ਗੁਰ ਪੂਰਾ ਹਿਰਦੈ ਧਿਆਏ ਗੁਰ ਗੋਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਆਪ ਰਬ ਆਪਣਾ ਬਿਰਦ ਰਖਾਇਆ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ 5 ਗੁਰ ਪੁਰੈ ਕੀਤੀ ਪੂਰੀ ਪ੍ਰਭ ਰਵ ਰਹਿਆ ਪਰ ਪੂਰੀ ਖੇਵ ਕੁਸਲ ਪਿਆ ਇਸ ਲਾਲਾ ਭਰਮ ਵਿਟਹੋ ਕੁਰਬਾਨਾ ਗੁਰ ਕੇ ਚਰਨ ਕਬਲ ਰਿੱਧ ਧਾਰੇ ਏ ਬੇਗਨ ਨਾ ਲਾਗੇ ਤਿਲਕਾ ਕੋਈ ਕਰਜ ਸਗਲ ਸਵਾਰੇ ਰਹਾ ਮਿਲ ਸਾਧੂ ਦੁਰਮਤ ਖੋਏ ਪਤਿਤ ਪੁਨੀਤ ਸਭ ਹੋਏ RAM DAS ਸਰੋਵਰ ਨਾਤੇ ਸਭ ਲਾਤੇ ਪਾਪ ਕਮਾਤੇ ਗੁਨ ਗੋਬਿੰਦ ਨਿਤ ਗਾਇਐ ਸਾਧ ਸੰਗ ਮਿਲਤ ਆਇਐ ਮਨ ਬਾਚਤ ਫਲ ਪਾਏ ਗੁਰਪੂਰਾ ਹਿਰਦੈ ਧਿਆਇ ਗੁਰ ਗੋਪਾਲ ਅਨੰਦਾ ਜਪ ਜਪ ਜੀਵੈ ਪਰਮਾਨੰਦਾ ਜਨ ਨਾਨਕ ਨਾਮ ਧਿਆਇ ਆਪ ਪ੍ਰਭ ਆਪਣਾ ਬਿਰਦ ਰਖਾਇਆ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ 5 ਗੁਰ ਪੁਰੈ ਕੀਤੀ ਪੂਰੀ ਪ੍ਰਭ ਰਵ ਰਹਿਆ ਪਰ ਪੂਰੀ ਖੇਵ ਕੁਸਲ ਪਿਆ ਇਸ ਨਾਨਕ ਬਾਰ ਬ੍ਰਹਮ ਬਿਟਹੁ ਕੁਰਬਾਨ ਗੁਰ ਕੇ ਚਰਨ ਕਬਲ ਰਿੱਧ ਧਾਰੇ ਏ ਬੇਗਨ ਨਾ ਲਾਗੇ ਤਿਲ ਕਾ ਕੋਈ ਕਰਜ ਸਗਲ ਸਵਾਰੇ ਰਹਾ ਮਿਲ ਸਾਧੂ ਦੁਰਮਤ ਖੋਏ ਅਤਿਤ ਪੁਨੀਤ ਸਭ ਹੋਏ RAM DAS ਸਰੋਵਰ ਨਾਤੇ ਸਭ ਲਾਤੇ ਪਾਪ ਕਮਾਤੇ ਗੁਨ ਗੋਬਿੰਦ ਨਿਤ ਗਾਇਐ ਸਾਧ ਸੰਗ ਮਿਲਤ ਆਇਐ ਮਨ ਬਾਚਤ ਫਲ ਪਾਏ ਗੁਰਪੂਰਾ ਹਿਰਦੈ ਧਿਆਇ ਗੁਰ ਗੋਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇ ਆਪ ਪ੍ਰਭ ਆਪਣਾ ਬਿਰਦ ਰਖਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ